ਲੱਗਾ। ਸਮੇਂ ਦੇ ਨਾਲ ਉਹਨਾਂ ਦੇ ਘਰ 6 ਪੁੱਤਰ ਹੋਏ ਅਤੇ ਅਜਾਮਲ ਸਾਰਾ ਦਿਨ ਸ਼ਿਕਾਰ ਕਰਕੇ ਪਰਿਵਾਰ ਦਾ ਪੇਟ ਭਰਦਾ। ਸੰਤਾਂ ਦਾ ਮਿਲਾਪ ਅਤੇ ਮੁਕਤੀ। ਇੱਕ ਸਰਦ ਰੁੱਤ ਦੀ ਬਰਸਾਤ ਵਾਲੀ ਸ਼ਾਮ ਨੂੰ ਜਦੋਂ ਅਜਾਮਲ ਘਰ ਨਹੀਂ ਸੀ, ਦੋ ਸਾਧੂ ਉਹਨਾਂ ਦੀ ਝੌਂਪੜੀ ਕੋਲ ਆਏ। ਵੇਸਵਾ ਨੇ ਉਹਨਾਂ ਦਾ ਆਦਰ ਸਤਿਕਾਰ ਕੀਤਾ ਅਤੇ ਉਹਨਾਂ ਨੂੰ ਨਾਲ ਵਾਲੀ ਝੌਂਪੜੀ ਵਿੱਚ ਠਹਿਰਾਇਆ। ਗਰਮ ਪਾਣੀ ਨਾਲ ਉਹਨਾਂ ਦੇ ਹੱਥ ਪੈਰ ਧੁਆਏ। ਜਦੋਂ ਅਜਾਮਲ ਵਾਪਸ ਆਇਆ ਤਾਂ ਵੇਸਵਾ ਨੇ ਉਸ ਨੂੰ ਕਿਹਾ ਕਿ ਅੱਜ ਘਰ ਵਿੱਚ ਮਾਸ ਨਹੀਂ ਰਿੰਨ੍ਹਣਾ, ਸਗੋਂ ਲਿਆਂਦੇ ਪੰਛੀ ਕਿਸੇ ਹੋਰ ਨੂੰ ਦੇ ਦੇਵੇ, ਕਿਉਂਕਿ ਸੰਤ ਆਏ ਹਨ। ਅਜਾਮਲ ਨੇ ਗੱਲ ਮੰਨ ਲਈ। ਹੱਥ ਪੈਰ ਧੋ ਕੇ ਸੰਤਾਂ ਦੇ ਚਰਨਾਂ ਤੇ ਡਿੱਗ ਪਿਆ ਅਤੇ ਰੋ ਰੋ ਕੇ ਆਪਣੇ ਗੁਨਾਹ ਦੀ ਮਾਫ਼ੀ ਮੰਗਣ ਲੱਗਾ। ਉਹਨਾਂ ਨੇ ਸੰਤਾਂ ਨੂੰ ਭੁੱਜੇ ਹੋਏ